ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਜੋਨ ਬਾਬਾ ਮੱਕਾ ਸਾਹਿਬ ਦੇ ਪਿੰਡ ਨੱਤ ਦੇ ਖਜ਼ਾਨਚੀ ਸਾਡੇ ਮਜ਼ਦੂਰ ਵੀਰ ਸੁਰਿੰਦਰ ਸਿੰਘ ਜੀ ਪਰਲੋਕ ਸਿਧਾਰ ਗਏ, ਉਹਨਾਂ ਦੀ ਜਿਹੜੀਆਂ ਅੰਤਿਮ ਰਸਮਾਂ ਕਰਕੇ ਸੰਸਕਾਰ ਕੀਤਾ ਜਾ ਰਿਹਾ। ਸਾਡੇ ਨਾਲ ਪੂਰੀ ਇੱਥੇ ਜ਼ਿਲ੍ਹੇ ਦੀ ਟੀਮ ਖਲੋਤੀ ਆ, ਜੋਨ ਬਾਬਾ ਮੱਕਾ ਸਾਹਿਬ ਦੇ ਪ੍ਰਧਾਨ ਹਰਜੀਤ ਸਿੰਘ ਜੀ ਤੇ ਜੋਨ ਭਗਤ ਨਾਮਦੇਵ ਦੇ ਜਿਹੜੇ ਸਾਡੇ ਸਤਨਾਮ ਸਿੰਘ ਮਧਰਾ ਜੀ ਤੇ ਨਾਲ ਜ਼ਿਲ੍ਹਾ ਪ੍ਰਧਾਨ ਜੀ ਵੀ ਸਾਡੇ ਖਲੋਤੇ ਆ। ਹਾਂਜੀ ਪ੍ਰਧਾਨ ਜੀ।
ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ ਘੱਲਿਆ ਵੇ ਨਾਨਕਾ ਸੱਦੇ ਉੱਠ ਜਾਏ ਤੇ ਮਹਾਂ ਵਾਕਨ ਸਾਹਿਬ ਸਰਦਾਰ ਸੁਰਿੰਦਰ ਸਿੰਘ ਜੀ ਸਾਡੇ ਜਥੇਬੰਦਕ ਸਾਥੀ, ਬਹੁਤ ਨੇਕ ਸੁਭਾਅ ਦੇ ਤੇ ਬਹੁਤ ਵਧੀਆ ਜੁਝਾਰੂ ਆਗੂ ਸੀਗੇ। ਜਿੰਨੇ ਪ੍ਰਮਾਤਮਾ ਨੇ ਸਵਾਸ ਉਹਨਾਂ ਨੂੰ ਬਖਸ਼ੇ ਸੀ, ਸਵਾਸਾਂ ਦੀ ਪੂੰਜੀ ਉਹਨਾਂ ਨੂੰ ਬਖਸ਼ੀ, ਉਹ ਭੋਗ ਕੇ ਸਾਨੂੰ ਤੇ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਗਏ ਆ। ਬਹੁਤ ਦੁੱਖ ਦੀ ਘੜੀ ਦੇ ਵਿੱਚ ਅੱਜ ਉਹਨਾਂ ਦੇ ਸੰਸਕਾਰ ਤੇ ਆਪਾਂ ਇੱਥੇ ਜਥੇਬੰਦੀ ਦੇ ਆਗੂ ਸਾਰੇ ਜ਼ੋਨਾਂ ਦੇ, ਵੱਖ-ਵੱਖ ਜ਼ੋਨਾਂ ਦੇ ਸ਼ਾਮਲ ਹੋਏ ਆ ਤੇ ਸਤਿਕਾਰ ਦੇ ਨਾਲ ਉਹਨਾਂ ਦਾ ਜਿਹੜਾ ਅੱਜ ਸੰਸਕਾਰ ਕੀਤਾ ਗਿਆ ਵਾ। ਜਿੱਥੇ ਪਰਮਾਤਮਾ ਨੇ ਉਹਨਾਂ ਦੇ ਸਵਾਸ ਬਖਸ਼ ਕੇ ਸਾਨੂੰ ਸਦੀਵੀ ਵਿਛੋੜਾ ਦੇ ਗਏ ਆ, ਪਰਿਵਾਰ ਨੂੰ ਬਹੁਤ ਵੱਡਾ ਘਾਟਾ ਪਿਆ। ਉੱਥੇ ਜਥੇਬੰਦਕ ਸਾਥੀ ਚੱਲ ਜਾਣ ਨਾਲ ਜਥੇਬੰਦੀ ਨੂੰ ਇਹ ਬਹੁਤ ਵੱਡਾ ਘਾਟਾ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਪਿਆਰੇ ਸਤਿਕਾਰਯੋਗ ਜਿਹੜੇ ਜਥੇਬੰਦੀ ਦੇ ਪਿੰਡ ਇਕਾਈ ਦੇ ਆਗੂ ਸਰਦਾਰ ਸੁਰਿੰਦਰ ਸਿੰਘ ਜੀ, ਜੋ ਕਿ ਫੌਜੀ ਰਿਟਾਇਰ ਸਨ, ਜਿਨ੍ਹਾਂ ਨੇ ਕੁਝ ਸਮਾਂ ਪਹਿਲਾਂ ਫੌਜ ਦੇ ਵਿੱਚ ਸੇਵਾ ਕੀਤੀ, ਉਸ ਤੋਂ ਬਾਅਦ ਆ ਕੇ ਆਪਣੇ ਕਿੱਤੇ ਦੀ ਤੇ ਆਪਣੇ ਨਸਲਾਂ ਤੇ ਫਸਲਾਂ ਦੀ ਲੜਾਈ ਵਿੱਚ ਯੋਗਦਾਨ ਜਿਹੜਾ ਪਾਇਆ। ਅੱਜ ਵੱਡਾ ਘਾਟਾ ਜਿਹੜਾ ਵਾ ਉਹ ਜੋਨ ਬਾਬਾ ਮੱਕਾ ਸਾਹਿਬ ਨੂੰ ਪਿਆ। ਸਾਰੀ ਜਥੇਬੰਦੀ ਜਿਹੜੀ ਆ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਖੜ੍ਹੀ ਆ। ਜਿੱਥੇ ਵੀ ਕੋਈ ਪਰਿਵਾਰ ਨੂੰ ਜਥੇਬੰਦੀ ਦੀ ਲੋੜ ਪਏਗੀ, ਸਾਰੀ ਜਥੇਬੰਦੀ ਜਿਹੜੀ ਆ, ਸੂਬਾ ਕਮੇਟੀ ਨੇ ਵੀ ਜਿਹੜਾ ਆਪਣਾ ਦੁੱਖ ਦਾ ਇਜ਼ਹਾਰ ਵਾ ਉਹ ਪ੍ਰਗਟ ਕੀਤਾ ਵਾ। ਸੋ ਪਰਮਾਤਮਾ ਦੇ ਅਗਾੜੀ ਅਰਦਾਸ ਬੇਨਤੀ ਸਾਰੇ ਅਸੀਂ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਜਿਹੜਾ ਵਾ ਉਹ ਨਿਵਾਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਸਾਡੇ ਨਾਲ ਸਤਨਾਮ ਸਿੰਘ ਜੀ ਮਧਰਾ ਸਾਹਿਬ ਜੀ।
ਹਾਂਜੀ, ਵੇਖੋ ਜੀ, ਅੱਜ ਅਸੀਂ ਜੋਨ ਮੱਕਾ ਤੇ ਪਿੰਡ ਕਾਈ ਨੱਤ ਵਿੱਚ ਖਲੋਤੇ ਹਾਂ, ਜੋ ਸਾਡੇ ਕੱਲ੍ਹ ਸਾਡੇ ਸਾਥੀ ਸੀ, ਬਹੁਤ ਜੁਝਾਰੂ ਸੀ, ਦਿੱਲੀ ਤੱਕ ਵੀ ਅੰਦੋਲਨ ਨਾਲ ਜਾਂਦੇ ਰਹੇ, ਸ਼ੰਭੂ ਤੇ ਵੀ ਜਾਂਦੇ ਰਹੇ, ਸਰਦਾਰ ਸੁਰਿੰਦਰ ਸਿੰਘ ਜੀ। ਉਹ ਕੱਲ੍ਹ ਅਚਾਨਕ ਸਾਨੂੰ ਵਿਛੋੜਾ ਦੇ ਗਏ। ਅੱਜ ਉਹਦੀ ਅਸੀਂ ਸੰਸਕਾਰ ਤੇ ਸਾਰਾ ਲਗਭਗ ਜ਼ਿਲ੍ਹੇ ਦੀ ਟੀਮ ਸਾਰੀ ਆ ਖਲੋਤੀ ਆ, ਅਸੀਂ ਪਹੁੰਚੇ ਹਾਂ। ਉਹ ਮਹਾਰਾਜ ਨੂੰ ਚਰਨਾਂ 'ਚ ਆਪਣੇ ਨੂੰ ਨਿਵਾਸ ਬਖਸ਼ੇ ਨੂੰ ਆਵੇ, ਪਰ ਜਿਹੜਾ ਉਹ ਘਾਟਾ ਪਰਿਵਾਰ ਨੂੰ ਨਾਲ ਜਥੇਬੰਦੀ ਨੂੰ ਉਹ ਘਾਟਾ ਜਿਹੜਾ ਸਾਨੂੰ ਪਿਆ ਵਾ, ਕਿਉਂ ਜਦੋਂ ਨੱਤ ਦਾ ਸਰਦਾਰ ਸੁਖਦੇਵ ਸਿੰਘ ਦੀ ਗੱਲ ਆਉਂਦੀ ਆ, ਇਹ ਗੱਲ ਜਥੇਦਾਰ ਨੂੰ ਰਾਤੀ ਪਤਾ ਲੱਗਾ ਵੀ ਉਹਨਾਂ ਦਾ ਪਰਿਵਾਰ ਦੀ ਹੀ ਗੱਲ, ਅਸੀਂ ਉਹ ਪਰਿਵਾਰ ਨਾਲ ਜਥੇਦਾਰ ਸਰਦਾਰ ਸੁਖਦੇਵ ਸਿੰਘ ਦਾ ਬਹੁਤ ਯੋਗਦਾਨ ਹੋਇਆ ਇਸ ਜਥੇਬੰਦੀ ਨੂੰ, ਤੇ ਅਗਾੜੀ ਵੀ ਜੇ ਕੋਈ ਲੋੜ ਕਿਸੇ ਗੱਲ ਦੀ ਪੈਂਦੀ ਹੈ ਜਥੇਬੰਦੀ ਨੂੰ, ਇਸ ਪਰਿਵਾਰ ਨੂੰ, ਅਸੀਂ ਤਨ ਦੇਹੀ ਮਨ ਨਾਲੋਂ ਸਾਰੀ ਅਸੀਂ ਜਿਹੜੀ ਇੱਥੇ ਨਾਲ ਯੋਗਦਾਨ ਦੇਵਾਂਗੇ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਜੀਤ ਸਿੰਘ ਨੱਤ, ਸਾਡੇ ਸਾਥੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜੁਝਾਰੂ ਯੋਧੇ ਸਾਡੇ ਨਾਲ ਸਦਾ ਹੀ ਕਾਇਮ ਤੇ ਤਿਆਰ ਰਹਿੰਦੇ ਸੀ, ਹਰ ਥਾਂ ਸਾਡੇ ਨਾਲ ਜਾਂਦੇ ਹੁੰਦੇ ਸੀ। ਪਿੰਡ ਕਾਈ ਦੇ ਖਜ਼ਾਨਚੀ ਸੀ, ਵੱਧ ਚੜ੍ਹ ਕੇ ਸੇਵਾ ਕਰਦੇ ਸੀ। ਅੱਜ ਬੜੀ ਅਹਿਮ ਘੜੀ ਹੈ, ਜੋ ਦੁੱਖ ਦੀ ਘੜੀ ਦੇ ਵਿੱਚ ਸਾਡੇ ਸੂਬਾ ਆਗੂ, ਜ਼ਿਲ੍ਹਾ ਆਗੂ, ਜ਼ੋਨਾਂ ਦੇ ਪ੍ਰਧਾਨ ਤੇ ਸਕੱਤਰ।